ਅਸਲ ਦੇ ਵਿੱਚ ਇਹ ਨਾ ਪੰਜਾਬੀ ਦੀ ਪਹਿਲੀ ਕੋਰਟ ਰੂਮ ਡਰਾਮਾ ਫਿਲਮ ਆ। ਇਦਾਂ ਦੀ ਫਿਲਮ ਨਹੀਂ ਪੰਜਾਬੀ 'ਚ ਪਹਿਲਾਂ ਕਦੇ ਵੀ ਬਣੀ। ਇਹ ਬੇਸਿਕਲੀ ਸਕ੍ਰਿਪਟ ਦੀ ਫਿਲਮ ਆ, ਇਹਦੀ ਸਕ੍ਰਿਪਟ ਹੀ ਹੀਰੋ ਆ। ਤੁਸੀਂ ਦੇਖੋ ਕੋਈ ਹੀਰੋ ਨਹੀਂ, ਸਕ੍ਰਿਪਟ ਹੀਰੋ ਆ ਨਾ। ਮਤਲਬ ਜਿਹੜਾ ਕੰਮ ਹਰਦੀਪ ਕਰ ਗਿਆ ਇਸ ਫਿਲਮ 'ਚ, ਉਹ ਪੰਜਾਬੀ ਦਾ ਕੋਈ ਵੀ ਹੀਰੋ ਆਪ ਪ੍ਰੋਡਿਊਸਰ ਲੇਖਕ ਹੋ ਕੇ ਨਹੀਂ ਸੀ ਕਰ ਸਕਦਾ, ਕਿ ਉਹ ਇੰਟਰਵੈਲ ਤੱਕ ਦੇਖੋ ਆਉਂਦਾ ਆਪ ਉਹ।
ਤੇ ਭਾਜੀ, ਕਿੱਦਾਂ ਲੱਗੀ ਇੱਕ ਜੋ ਚਲੋ ਅਸੀਂ ਰਿਵਾਈਵ ਨਹੀਂ ਕਰਨਾ ਚਾਹਾਂਗੇ, ਪਰ ਜੋ ਚੀਜ਼ ਦਿਖਾਈ ਗਈ ਹੈ?
ਅਸਲ ਦੇ ਵਿੱਚ ਇਹ ਨਾ ਪੰਜਾਬੀ ਦੀ ਪਹਿਲੀ ਕੋਰਟ ਰੂਮ ਡਰਾਮਾ ਫਿਲਮ ਆ। ਇਦਾਂ ਦੀ ਫਿਲਮ ਨਹੀਂ ਪੰਜਾਬੀ 'ਚ ਪਹਿਲਾਂ ਕਦੇ ਵੀ ਬਣੀ। ਔਰ suspense, thriller, crime, court room drama ਔਰ ਸਕ੍ਰਿਪਟ ਦੀ ਫਿਲਮ ਆ ਬੇਸਿਕਲੀ।
ਇੱਕ ਸਾਨੂੰ ਉਹ ਬਹੁਤ ਵਧੀਆ ਲੱਗਿਆ, ਜਿਵੇਂ ਵਕੀਲ ਹੁੰਦੇ ਨੇ, ਜੱਜ ਹੁੰਦੇ ਨੇ, ਬੜੇ ਉਹ ਹੁੰਦੇ ਨੇ ਸਕ੍ਰਿਪਟਡ ਜਿਹੇ ਬੰਦੇ ਹੁੰਦੇ ਨੇ, ਪਰ ਉਹਨਾਂ ਦੀ ਜਿਹੜੀ ਇੱਥੇ ਅਸੀਂ ਦੇਖਿਆ ਜਮਾਂ ਰੀਅਲ ਲੱਗਿਆ।
ਹਾਂਜੀ, ਹਾਂ, ਨੈਚੁਰਲ ਸਾਰਾ ਕੁਝ। ਉਹੀ ਕਿਹਾ ਨਾ ਕਿ ਪਹਿਲੀ ਵਾਰ ਇਦਾਂ ਦੀ ਫਿਲਮ ਬਣੀ ਆ ਔਰ ਬਹੁਤ ਕਾਮਯਾਬ ਫਿਲਮ ਆ, ਕਿਉਂਕਿ ਸਕ੍ਰਿਪਟ, ਇਹ ਬੇਸਿਕਲੀ ਸਕ੍ਰਿਪਟ ਦੀ ਫਿਲਮ ਆ, ਇਹਦੀ ਸਕ੍ਰਿਪਟ ਹੀ ਹੀਰੋ ਆ। ਤੁਸੀਂ ਦੇਖੋ ਕੋਈ ਹੀਰੋ ਨਹੀਂ, ਸਕ੍ਰਿਪਟ ਹੀਰੋ ਆ ਨਾ।
ਬਿਲਕੁਲ
ਇਹੀ ਹੁੰਦੀ ਆ ਫਿਲਮ।
ਵੀ ਐ ਲੱਗਿਆ ਸਾਰੇ ਅਦਾਕਾਰ ਹੀ ਇਹਦੇ ਚ ਹੀਰੋ ਹੋ ਗਏ ਜਿੰਨੇ ਵੀ।
ਹਾਂ, ਸਾਰੇ ਆਪਣੇ ਆਪਣਾ ਕਰੈਕਟਰ ਆ, ਆਪਣੀ ਆਪਣੀ ਗੱਲ ਕਰਦੇ ਨੇ ਔਰ ਇਹੀ ਸਭ ਤੋਂ ਵੱਡੀ ਕਾਮਯਾਬੀ।
ਵੀ ਜ਼ਰੂਰੀ ਨਹੀਂ ਹੁੰਦਾ ਮਾਰ ਕੁੱਟ ਹੋਈ ਜਾਂ ਅਸੀਂ ਐਕਸ਼ਨ ਦਿਖਾਣਾ, ਵੀ ਇੱਕ ਕਹਾਣੀਆਂ ਨੂੰ ਕਿਸੇ ਤਰੀਕੇ ਨਾਲ।
ਹਾਂ, ਜਾਂ ਬਿਲਕੁਲ। ਔਰ ਖਾਸ ਕਰਕੇ ਹਰਦੀਪ ਦਾ ਜਿਹੜਾ ਆਪਣਾ ਰੋਲ ਆ, ਮਤਲਬ ਜਿਹੜਾ ਕੰਮ ਹਰਦੀਪ ਕਰ ਗਿਆ ਇਸ ਫਿਲਮ 'ਚ, ਉਹ ਪੰਜਾਬੀ ਦਾ ਕੋਈ ਵੀ ਹੀਰੋ ਆਪ ਪ੍ਰੋਡਿਊਸਰ ਲੇਖਕ ਹੋ ਕੇ ਨਹੀਂ ਸੀ ਕਰ ਸਕਦਾ, ਕਿ ਉਹ ਇੰਟਰਵੈਲ ਤੱਕ ਦੇਖੋ ਆਉਂਦਾ ਆਪ ਉਹ। ਕਿੰਨਾ ਘੱਟ ਕਰੈਕਟਰ ਆ। ਇੱਥੇ ਸਾਰੇ ਕੈਮਰਾ ਹੀ ਆਪਦੇ ਤੇ ਰੱਖਦੇ ਆ, ਕਿਉਂਕਿ ਆਪ ਪ੍ਰੋਡਿਊਸਰ ਹੁੰਦੇ ਆ। ਇਹ ਹਰਦੀਪ ਵੀ ਕਰ ਸਕਦਾ ਸੀ ਇਦਾਂ, ਬਟ ਨਹੀਂ, ਉਹਨੇ ਆਪਦੇ ਕਰੈਕਟਰ ਨੂੰ ਉਨੀ ਅਹਿਮੀਅਤ ਹੀ ਦਿੱਤੀ ਜਿੰਨਾ ਲੋੜ ਸੀ।
ਇੱਕ ਅਸੀਂ ਤੁਹਾਡੇ ਜਾਣਨਾ ਚਾਹ, ਤੁਸੀਂ ਵੀ ਚਲੋ ਬਹੁਤ ਸਾਰੀ ਜ਼ਿੰਦਗੀ 'ਚ ਇਹ ਚੀਜ਼ਾਂ ਲਿਖੀਆਂ ਨੇ, ਪਰ ਉਹ ਕੁੜੀਆਂ ਮੁੰਡਿਆਂ ਜਿਹੜਾ ਫਰਕ ਹੈਗਾ, ਪਰ ਕਈ ਜਗ੍ਹਾ ਤੇ ਕਹਿੰਦੇ ਕੁੜੀਆਂ ਨੇ ਮੁੰਡੇ ਬਣਨਾ ਹੀ ਕਿਉਂ ਹੈ ਤੇ ਮੁੰਡਿਆਂ ਤੋਂ ਅੱਗੇ ਲੰਘਣਾ ਕਿਉਂ, ਇਹ ਵੀ ਸਵਾਲ ਉੱਠਦੇ ਨੇ।
ਨਹੀਂ ਨਹੀਂ, ਉਹ ਆਪਣੀ ਆਪਣੀ ਲਾਈਫ ਆ। ਦੇਖੋ, ਕੁਦਰਤ ਨੇ ਬਣਾਇਆ ਜਿਵੇਂ, ਉਹਨੂੰ ਨਹੀਂ ਤੁਸੀਂ ਬਦਲ ਸਕਦੇ। ਉਹਦੇ 'ਚ ਕੁੜੀਆਂ ਦੀ ਆਪਣੀ ਜਗ੍ਹਾ, ਮੁੰਡਿਆਂ ਦੀ ਆਪਣੀ ਜਗ੍ਹਾ, ਦੋ ਪਹੀਏ ਨੇ ਪੂਰੀ ਕਾਇਨਾਤ ਦੇ। ਉਹ ਹੁਣ ਇਹ ਕਵੇ ਕਿ ਆਹ ਇਹਦੇ ਵਰਗਾ ਜਾਂ ਇਹ ਇਹਦੇ ਵਰਗਾ, ਇਹਦੀ ਨਹੀਂ ਗੱਲ। ਦੋਨਾਂ ਦੇ ਆਪਣੇ ਆਪਣੇ ਗੁਣ ਨੇ, ਆਪਣੀਆਂ ਆਪਣੀਆਂ ਉਹਨਾਂ ਦੀਆਂ ਜ਼ਰੂਰਤਾਂ ਨੇ ਕੁਦਰਤ ਵੱਲੋਂ। ਹੁਣ ਬੱਚਾ ਪੈਦਾ ਕੁੜੀ ਨੇ ਹੀ ਕਰਨਾ, ਮਰਦ ਨੇ ਬਾਪ ਹੀ ਬਣਨਾ, ਇਹ ਸਾਰੀਆਂ ਗੱਲਾਂ ਐਂ ਹੀ ਰਹਿਣਗੀਆਂ।
ਵੀ ਆਪਦੇ ਹੁਨਰ ਨਾਲ ਅੱਗੇ ਜ਼ਰੂਰ ਵਧੋ ਕਿਸੇ ਨੂੰ।
ਹਾਂ, ਹੁਨਰ ਦੇ ਤੌਰ ਤੇ ਤੁਸੀਂ ਪੜ੍ਹਾਈ ਲਿਖਾਈ ਦੇ ਤੌਰ ਤੇ ਅੱਗੇ ਵਧ ਸਕਦੇ ਹੋ, ਪਰ ਕੁਦਰਤ ਨੂੰ ਨਹੀਂ ਖਿਲਵਾੜ ਕਰ ਸਕਦੇ ਜੀ।
ਬਿਲਕੁਲ, ਜੋ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕੁੜੀਆਂ ਮੁੰਡਿਆਂ ਜਿਹੜਾ ਉਹ ਅਸੀਂ ਦੇਖ ਰਹੇ ਹਾਂ, ਉਹ ਖਿਲਵਾੜ ਸਮਝਦੇ ਹੋ।
ਇਹ ਖਿਲਵਾੜ ਆ ਨਾ, ਮਤਲਬ ਕੋਈ ਕਹਿੰਦਾ ਮੈਂ ਆਪਰੇਸ਼ਨ ਕਰਾ ਕੇ ਮੁੰਡਾ ਸੀ ਕੁੜੀ ਬਣ ਗਿਆ, ਕੋਈ ਕੁੜੀ ਮੁੰਡਾ ਬਣ ਗਈ। ਇਹ ਖਿਲਵਾੜ ਆ ਕੁਦਰਤ ਨਾਲ, ਇਹਨੂੰ ਪਰਮਾਤਮਾ ਮਨਜ਼ੂਰ ਨਹੀਂ ਕਰਦਾ।
Thank you so much.